ਬਾਈ ਜੀ, ਮੁੰਡਾ ਅਮਰੀਕਾ ਤਾਂ ਪਹੁੰਚ ਜੂ? ਆ ਟੀਵੀ ਤੇ ਖਬਰਾਂ ਸੁਣ ਸੁਣ ਕੇ ਤਾਂ ਡਰ ਲੱਗਣ ਲੱਗ ਗਿਆ। ਕਹਿੰਦੇ ਟਰੰਪ ਨੇ ਮੈਕਸੀਕੋ ਦੀ ਬਾਰਡਰ ਤੇ ਬਹੁਤ ਸਖਤੀ ਕਰਤੀ।
ਸਰਦਾਰ ਪ੍ਰੀਤਮ ਸਿਆਂ, ਆਹ ਟੀਵੀ ਚੈਨਲਾਂ ਨੂੰ ਤਾਂ ਖਬਰ ਚਾਹੀਦੀ ਹੈ ਲੋਕਾਂ ਦਾ ਡਰਾਉਣ ਵਾਸਤੇ। ਬਾਕੀ ਤੁਸੀਂ ਬੇਫਿਕਰ ਰਹੋ, ਅਸੀਂ ਬੈਠੇ ਆਂ।
ਪੈਸੇ ਬਾਈ ਜੀ ਭਾਵੇਂ ਸਾਤੋਂ ਤੁਸੀਂ ਵੱਧ ਲੈ ਲਓ, ਪਰ ਕੋਈ ਚਿੰਤਾ ਚੁੰਤਾ ਵਾਲੀ ਗੱਲ ਨਾ ਹੋਵੇ। ਸਾਡੇ ਤਾਂ ਕੱਲਾ ਕੱਲਾ ਮੁੰਡਾ।
ਉਹ ਪ੍ਰੀਤਮ ਸਿਆਂ, ਤੁਸੀਂ ਫਿਕਰ ਨਾ ਕਰੋ। ਆਹ ਟਰੰਪ ਦੀ ਸਖਤੀ ਕਰਕੇ ਹੀ ਆਹ ਤੁਹਾਡੇ ਤੋਂ 10 ਲੱਖ ਰੁਪਈਆ ਵੱਧ ਲਿਆ, ਨਹੀਂ ਤਾਂ ਅੱਗੇ ਅਸੀਂ 40-40 ਲੱਖ ਰੁਪਏ 'ਚ ਡੌਂਕੀ ਲਵਾਈ ਹੈ।
ਆਹ ਲਓ 2.5 ਲੱਖ ਰੁਪਈਆ ਐਡਵਾਂਸ ਤੇ ਪਾਸਪੋਰਟ।
ਅੱਛਾ ਜੀ ਪ੍ਰੀਤਮ ਸਿਆਂ, ਤੁਸੀਂ ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰਿਓ, ਨਾ ਹੀ ਇਸ ਬਾਰੇ ਕਿਸੇ ਕੋਲੇ ਜ਼ਿਕਰ ਕਰਿਓ। ਲੋਕ ਤਾਂ ਇਹ ਫਾਲਤੂ ਦੀ ਬਕਵਾਸ ਕਰਦੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਤਾਂ ਪਰਸੋਂ ਤੁਸੀਂ ਏਜੰਟ ਨੂੰ 50 ਲੱਖ ਰੁਪਈਆ ਦੇਣਾ ਹੈ।
ਹਾਂ ਅੰਗਰੇਜ਼ ਸਿੰਘ ਜੀ।
ਤੇ 1.5 ਕਿੱਲਾ ਜ਼ਮੀਨ ਵੇਚ ਕੇ ਪੈਸੇ ਦੇਣੇ ਆ।
ਹਾਂ।
ਪ੍ਰੀਤਮ ਸਿੰਘ, ਤੇਰੇ ਕੱਲਾ ਕੱਲਾ ਮੁੰਡਾ ਹੈ ਤੇ 7.5 ਕਿੱਲੇ ਤੇਰੇ ਕੋਲੇ ਜ਼ਮੀਨ ਹੈ। ਮੈਂ ਵੀ ਡੌਂਕੀ ਲਾ ਕੇ ਅਮਰੀਕਾ ਗਿਆ ਸੀ, ਇਸ ਕਰਕੇ ਤੁਸੀਂ ਮੇਰੇ ਨਾਲ ਸਲਾਹ ਕਰਨ ਆਏ ਹੋ।
ਹਾਂ ਅੰਗਰੇਜ਼ ਸਿਆਂ।
ਪ੍ਰੀਤਮ ਸਿੰਘ ਜੀ, ਜੇ ਮੇਰੀ ਮੰਨੋ ਤਾਂ ਮੁੰਡੇ ਨੂੰ ਇੱਧਰ ਹੀ ਕੋਈ ਕੰਮ ਕਾਰ ਕਰਾ ਦਿਓ, ਨਹੀਂ ਤਾਂ 7.5 ਕਿੱਲੇ ਤੇਰੇ ਕੋਲੇ ਜ਼ਮੀਨ ਹੈ, ਮੁੰਡਾ ਖੇਤੀ ਕਰ ਲਵੇ।
ਅੰਗਰੇਜ਼ ਸਿਆਂ, ਇੱਧਰ ਕੰਮ ਕੁੰਮ ਕਿੱਥੇ ਆ? ਨਾਲੇ ਕੱਲੀ ਜ਼ਮੀਨ ਨਾਲ ਗੁਜ਼ਾਰਾ ਨਹੀਂ ਹੁੰਦਾ। 7.5 ਕਿੱਲੇ ਕੋਈ ਬਾਹਲੀ ਜ਼ਮੀਨ ਨਹੀਂ ਹੁੰਦੀ।
ਪ੍ਰੀਤਮ ਸਿੰਘ ਜੀ, ਮਾੜਾ ਜਿਹਾ ਆਓ ਮੇਰੇ ਨਾਲ। ਇਹ ਆ ਨਛੱਤਰ ਸਿੰਘ। ਨਛੱਤਰ ਸਿੰਘ ਜੀ, ਕਿੰਨੀ ਜ਼ਮੀਨ ਆਪਣੇ ਕੋਲ?
ਜ਼ਮੀਨ ਆਪਣੇ ਕੋਲੇ 1.5 ਕਿੱਲਾ ਝੋਟੇ ਦੇ ਸਿਰ ਵਰਗਾ। ਬਾਕੀ ਆ ਨਾਲ ਲੱਗਦਾ 1.5 ਕਿੱਲਾ ਆਪਾਂ ਠੇਕੇ ਤੇ ਲੈ ਲਈਦਾ। ਚਾਰ ਪੰਜ ਪਸ਼ੂ ਆ, ਘਰ ਦਾ ਗੁਜ਼ਾਰਾ ਵਧੀਆ ਹੁੰਦਾ ਉਹਨਾਂ ਨਾਲ। ਬਾਕੀ ਜਿਹੜੇ ਆ ਜ਼ਮੀਨ ਦੇ ਫਸਲ ਦੇ ਆ, ਇਹ ਚਾਰ ਪੈਸੇ ਬਚ ਜਾਂਦੇ ਆ। ਬਾਕੀ ਅੰਗਰੇਜ਼ ਸਿਓ, ਕੱਲਾ ਕੱਲਾ ਮੁੰਡਾ ਆਪਣਾ, ਮਹਾਰਾਜ ਦੀ ਕਿਰਪਾ ਨਾਲ ਪੂਰਾ ਵਧੀਆ ਗੁਜ਼ਾਰਾ ਹੁੰਦਾ।
ਇਹ ਆ ਜਗਜੀਵਨ ਸਿੰਘ। ਜਗਜੀਵਨ ਸਿੰਘ, ਕਿਵੇਂ ਚੱਲਦਾ ਘਰ ਦਾ ਗੁਜ਼ਾਰਾ?
ਵੇਖ ਬਈ ਅੰਗਰੇਜ਼ ਸਿਆਂ, ਪੈਲੀ ਪੂਲੀ ਦਾ ਤਾਂ ਹੈ ਨਹੀਂ ਹੋਰਾ ਬਈ ਮੇਰੇ ਕੋਲੇ। ਹਾਂ, 10-15 ਕਿੱਲੇ ਠੇਕੇ ਤੇ ਲੈ ਕੇ ਵਾਹ ਲਈਦੀ ਐ। ਛੋਟਾ ਭਰਾ ਬਿਜਲੀ ਮਕੈਨਿਕ ਐ, ਦੋਹੇ ਜਣੇ ਰਲ ਕੇ ਪਸ਼ੂ ਪਾਲੀ ਜਾਂਦੇ ਆ। ਮੈਂ ਤੇਰੇ ਮੇਰੇ ਵਰਗੇ ਨਾਲ ਕੰਮ ਕਰਾ ਦਿੰਨਾ, ਉਹੀ ਵਾਹ ਬੀਜ ਦਿੰਦੇ ਆ। ਕੁੱਲ ਮਿਲਾ ਕੇ ਚੜ੍ਹਦੀ ਕਲਾ ਚ ਰਹੀਦਾ, ਢੋਲੇ ਦੀਆਂ ਲਾਈ ਦੀਆਂ, ਵਾਹਿਗੁਰੂ ਦੀ ਪੂਰੀ ਮਿਹਰ ਐ।
ਪ੍ਰੀਤਮ ਸਿੰਘ ਜੀ, ਬਹੁਤ ਸਾਰੇ ਜੱਟ ਜ਼ਿਮੀਂਦਾਰ ਕਿੱਲਾ ਦੋ ਕਿੱਲਿਆਂ ਨਾਲ ਆਪਦਾ ਪਰਿਵਾਰ ਪਾਲਦੇ ਆ। ਤੇਰੇ ਕੋਲ ਤਾਂ ਫਿਰ 7.5 ਕਿੱਲੇ ਜ਼ਮੀਨ ਦੇ ਆ ਤੇ ਤੂੰ ਆਖਦਾ ਹੈ ਕਿ ਮੈਂ ਗੁਜ਼ਾਰਾ ਕਿਵੇਂ ਕਰਾਂ? ਓਏ ਕੱਲਾ ਕੱਲਾ ਤੇਰੇ ਮੁੰਡਾ ਹੈ, ਜੇ 19 21 ਹੋ ਗਈ ਫਿਰ ਪਛਤਾਇਆ ਕੁਝ ਨਹੀਂ ਬਣਨਾ। ਪ੍ਰੀਤਮ ਸਿੰਘ ਜੀ, ਇਹ ਡੌਂਕੀ ਲਾਉਂਦਿਆਂ ਵਕਤ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦੇ ਸਰੀਰ ਪਿੰਜਰ ਬਣੇ ਆ। ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਜਿਉਂਦਾ ਜਾਗਦਾ ਵਾਪਸ ਮੁੜ ਆਇਆ। ਮੈਂ ਵੀ ਕਿੰਨਾਂ ਨੂੰ ਸਮਝਾਉਣ ਲੱਗਿਆ ਜਿਨ੍ਹਾਂ ਦੀਆਂ ਅੱਖਾਂ ਸਾਹਮਣੇ ਹੁਣੇ-ਹੁਣੇ ਅਮਰੀਕਾ ਨੇ ਸਾਡੇ ਨੌਜਵਾਨਾਂ ਦੇ ਜਹਾਜ਼ ਭਰ-ਭਰ ਕੇ ਭੇਜੇ ਆ।
ਅੰਗਰੇਜ਼ ਸਿਆਂ, ਜੋ ਤੂੰ ਮੈਨੂੰ ਸਮਝਾਉਣ ਨੂੰ ਫਿਰਦਾ ਸੀ ਉਹ ਮੈਂ ਚੰਗੀ ਤਰ੍ਹਾਂ ਸਮਝ ਗਿਆ। ਮੈਂ ਸਮਝ ਗਿਆ, ਜੇ ਥੋੜ੍ਹੀਆਂ ਜ਼ਮੀਨਾਂ ਵਾਲੇ ਗੁਜ਼ਾਰਾ ਕਰ ਸਕਦੇ ਆ ਤਾਂ ਫਿਰ ਮੈਂ ਕਿਉਂ ਨਹੀਂ। ਸਾਡੀਆਂ ਅੱਖਾਂ ਤੇ ਪਰਦਾ ਪਿਆ ਹੋਇਆ, ਜਿਹੜੇ ਆਪਣੇ ਪੰਜਾਬ ਦੀ ਸੋਨੇ ਵਰਗੀ ਧਰਤੀ ਛੱਡ ਕੇ ਬਗਾਨੀ ਧਰਤੀ 'ਤੇ ਜਾ ਕੇ ਮਜ਼ਦੂਰੀ ਕਰਨ ਬਾਰੇ ਸੋਚਦੇ ਆ। ਅੰਗਰੇਜ਼ ਸਿਆਂ, ਮੈਂ ਕਿਹੜੇ ਸ਼ਬਦਾਂ ਨਾਲ ਤੇਰਾ ਧੰਨਵਾਦ ਕਰਾਂ? ਤੂੰ ਤਾਂ ਯਾਰ ਅੱਜ ਮੇਰੀਆਂ ਅੱਖਾਂ ਹੀ ਖੋਲ੍ਹਤੀਆਂ, ਮੇਰੀਆਂ ਅੱਖਾਂ ਹੀ ਖੋਲ੍ਹਤੀਆਂ।